ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SadeAala TV, ਮੈਂ ਹਾਂ ਜੱਸੀ ਕੌਰ। auckland ਪੁਲਿਸ ਦੇ ਵੱਲੋਂ ਬੀਤੀ ਰਾਤ ਇੱਕ ਸੈਂਤੀ ਸਾਲਾ ਹੈਡ ਹੰਟਰ ਦੇ ਗੈਂਗ ਮੈਂਬਰ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਦੇ ਵੱਲੋਂ ਪੁਲਿਸ ਦੀ ਕਾਰ ਦੇ ਵਿੱਚ ਚੋਰੀ ਦੀ ਕਾਰ ਦੇ ਨਾਲ ਟੱਕਰ ਮਾਰੀ ਗਈ। ਜਾਣਕਾਰੀ ਮੁਤਾਬਿਕ ਬੀਤੀ ਰਾਤ ਪੁਲਿਸ ਦੇ ਵੱਲੋਂ ਅ, ਸੜਕ ਦੇ ਉੱਤੇ ਟੀਟੀਰੰਗੀ ਡਰਾਈਵ ਦੇ ਉੱਤੇ ਇੱਕ ਚੋਰੀ ਦੀ ਕਾਰ ਨੂੰ ਸਪੌਟ ਕੀਤਾ ਗਿਆ। ਵਾਈਟਮਾਟਾ ਪੁਲਿਸ ਕਮਿਸ਼ਨਰ ਦੇ ਮੁਤਾਬਿਕ ਅ, ਪੁਲਿਸ ਦੇ ਵੱਲੋਂ ਇਸ ਦਾ ਪਿੱਛਾ ਕੀਤਾ ਗਿਆ। ਡਰਾਈਵਰ ਨੇ ਇੱਕ ਵਾਰ ਤਾਂ ਕਾਰ ਰੋਕ ਲਈ, ਰੋਕਣ ਤੋਂ ਬਾਅਦ ਉਸਨੇ ਕਾਰ ਰਿਵਰਸ ਕਰਕੇ ਪੁਲਿਸ ਦੀ ਕਾਰ ਦੇ ਵਿੱਚ ਹੀ ਟੱਕਰ ਮਾਰੀ। ਇਸ ਦੇ ਵਿੱਚ ਹਾਲਾਂਕਿ ਕੋਈ ਜ਼ਖਮੀ ਨਹੀਂ ਹੋਇਆ, ਪਰ ਪੁਲਿਸ ਦੀ ਕਾਰ ਨੂੰ ਜ਼ਰੂਰ ਨੁਕਸਾਨ ਪੁੱਜਾ। ਈਗਲ ਹੈਲੀਕਾਪਟਰ ਦੀ ਮਦਦ ਦੇ ਨਾਲ ਇਸ ਵਿਅਕਤੀ ਨੂੰ ਮਾਊਂਟ ਰੋਸਕਲ ਦੇ ਵਿੱਚ ਸਪੌਟ ਕੀਤਾ ਗਿਆ, ਜਿੱਥੇ ਪੁਲਿਸ ਦੇ ਵੱਲੋਂ ਕਈ ਘੰਟਿਆਂ ਦੀ ਮੁਸ਼ੱਕਤ ਤੋਂ ਬਾਅਦ ਇੱਕ ਸੈਂਤੀ ਸਾਲਾ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ। ਇਸ ਦੀ ਪੇਸ਼ੀ ਵਾਟਾਕਰੇ ਜ਼ਿਲ੍ਹਾ ਅਦਾਲਤ ਦੇ ਵਿੱਚ ਬੀਤੇ ਦਿਨ ਕਰਵਾਈ ਗਈ ਹੈ।